ਬੋਹੜ ਬਣਾਉਣ ਲੱਗ ਪਿਆ ਮਿੱਟੀ ਤੇ ਗੇੜਿਆਂ ਵਾਲੇ ਕਬੂਤਰ ਛੱਡੇ ਆ, ਫਿਰਦੇ ਆ। ਬਗਲ ਝਾਲਰ ਵਾਲਾ, ਪੂੰਝੇ ਵਾਲਾ ਤੇ ਟੂਸਿਆਂ ਵਾਲਾ ਤੇ ਪੂੰਝੇ ਵਾਲਾ। ਇਹ ਛੱਤਾਂ ਤੇ ਲਾਉਣ ਨੂੰ ਬਣਾਉਣ ਲੱਗੇ ਪਏ ਆ ਮਿੱਟੀ। ਲਓ ਜੀ ਬਾਈ ਜੀ, ਕਰਤੀ ਬੋਹੜ ਨੇ ਮਿੱਟੀ ਤਿਆਰ ਤੇ ਹੁਣ ਇਹ ਤੇ ਛੱਡਦੇ ਆ ਪਾਣੀ। ਤੇ ਬੋਹੜ ਇੱਧਰ ਬੈਠਾ, ਚਾਹ ਪੀ ਕੇ ਹਟਿਆ। ਛਤਰੀਆਂ ਲੱਗੀਆਂ ਪਈਆਂ ਤੇ 11:45 ਹੋ ਗਏ, ਬਸ ਲੱਗਦੇ ਆ ਕਬੂਤਰ ਬਹਾਉਣ ਗੇੜਿਆਂ ਵਾਲੇ। ਤੇ ਬਸ ਹੋਰ 10-20 ਮਿੰਟ ਨੂੰ ਬਹਾਉਣ ਲੱਗਦੇ ਆ, ਬਸ 12, 12:15 ਵਜੇ ਬਹਾਉਣ ਲੱਗ ਪਾਂਗੇ। ਤੇ ਮਿੱਟੀ ਕਰਤੀ ਆ ਤਿਆਰ ਤੇ ਹੁਣ ਇਹ 'ਚ ਛੱਡਦੇ ਆ ਪਾਣੀ। ਮਿੱਤਰੋ, ਛਤਰੀ ਤੇ ਕਬੂਤਰ ਦਿੱਤਾ ਬੰਨ੍ਹ ਤੇ ਇੱਕ ਆਪਣਾ ਬਾਈ ਜੱਸੇ ਕੋਲੋਂ ਦੋ ਬੱਚੇ ਆਏ ਸੀ, ਉਹਨਾਂ 'ਚ ਇੱਕ ਮਰ ਗਿਆ ਤੇ ਦੂਜਾ ਵੀ ਢਿੱਲਾ, ਹੁਣ ਦਵਾਈ ਦੂਈ ਦੇਵਾਂਗੇ ਆਥਣੇ ਜੋਤ ਆਏ ਤੋਂ। ਤੇ ਕਬੂਤਰ ਬਹਾਉਣ ਲੱਗੇ ਪਏ ਆ ਬਾਈ, ਕਬੂਤਰ ਦੀਂਹਦੇ ਨਹੀਂ ਗੇ, ਦਿਸ ਨਹੀਂ ਰਹੇ। ਕਬੂਤਰ ਦੀਂਹਦੇ ਨਹੀਂ ਬਾਈ, ਕਿੱਥੇ ਖੜੇ ਆ ਕਿੱਥੇ ਨਹੀਂ। ਤੇ ਗੇੜਿਆਂ ਵਾਲੇ ਕਬੂਤਰ ਆ ਬਾਈ। ਤੇ ਦੇਖਦੇ ਆ, ਦੇਖੀ ਜਾਂਦੇ ਆ ਬਈ ਦਿਖ ਜਾਣ ਤੇ ਆਉਣ ਉਤਰਨ ਤਾਂ ਫਿਰ ਬਹਾਈਏ ਉਹਨਾਂ ਨੂੰ। ਤੇ ਕਬੂਤਰ ਨੂੰ ਡੋਰ ਲਾ ਜਾਂਦੀ ਉੱਤੇ। ਤੇ ਗਰਮੀ ਵੀ ਅੱਜ ਵਾਹਵਾ। ਆ ਗਏ ਆਪਣੇ ਗੇੜਿਆਂ ਵਾਲੇ। ਆਏ ਰੇ, ਆਏ ਰੇ, ਛਤਰੀ ਭਟਕਾਈ ਜਾਂਦੇ ਆ, ਆ ਜਾਂਦੇ। ਆਏ ਰੇ, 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 ਆਏ ਰੇ। ਲਓ ਜੀ ਬਾਈ, ਇੱਕ ਆ ਬਹਾਇਆ, ਇਹ ਸਰਾਏ ਨਾਗੇ ਛੱਡਣਾ, ਆਉਂਦੀ ਵਾਰੀ ਹੈ ਇਹਦੀ। ਤੇ ਜਿਹੜੀ ਆਪਣੀ ਆ ਕਬੂਤਰੀ ਆ, ਆ ਬੈਠੀ, ਤੇ ਇਹ ਛੱਡਣੀ ਐ ਆ ਕਿੰਗਰੀ। ਇਹਦਾ ਟਰੀਟਮੈਂਟ ਕਰਤਾ ਜਿਹੜਾ ਕਰਨਾ ਸੀਗਾ, ਤੇ ਸੰਭਾਲਣੀ ਉਹਨਾਂ ਨੇ ਆਪੇ ਆ ਜਿਨ੍ਹਾਂ ਨੇ ਛੱਡਣੀ ਆ। ਲਓ ਬਈ ਮਿੱਤਰੋ, ਕਬੂਤਰਾਂ ਨੂੰ ਬਦਾਮ ਬਦੂਮ ਦਿੱਤੇ ਆਪਾਂ ਤੇ ਕੰਮ ਕਰਨੇ ਬੜਾ। ਜਵਾਕ ਵੇਖੋ ਯਾਰ, ਆਹ ਕੀ ਵੇਖੀ ਜਾਂਦੇ, ਕੀ ਚੀਜ਼ ਹੈ ਇਹ? ਇਹ ਖੜ ਜਾ, ਜ਼ੂਮ ਕਰਕੇ ਵਿਖਾਵਾਂ। ਆਹ ਦੇਖੋ, ਆਹ ਦੇਖੋ ਕੀ ਦੇਖਣ ਲੱਗੇ ਪਏ ਆ। ਤੇ ਨਾ ਲਓ ਜੀ, ਬਦਾਮ ਬਦੂਮ ਪਾ ਕੇ ਹੋ ਗਏ ਵਿਹਲੇ। ਲਓ ਬਈ ਮਿੱਤਰੋ, ਆਪਣੇ ਗਵਾਂਢ ਤਾਂ ਇੱਕ ਹਿਸਾਬ ਦਾ ਮੇਲਾ ਹੀ ਲੱਗਿਆ ਪਿਆ। ਇੱਕ ਆਹ ਖੰਭਾ ਨਾ ਉਰਲਾ, ਆਹ ਪਰਲੇ ਖੰਭੇ ਤੇ ਕਬੂਤਰ ਵੇਖੋ, ਇਹ ਦੋ ਬੈਠੇ ਆ, ਆ ਬੈਠੇ। ਇਹ 12 ਤੇ ਬੋਹੜ ਉਹ ਫਿਰਦਾ, ਇਹ ਆ ਫਿਰਦਾ। ਮਿੱਟੀ ਕੱਢੀ ਜਾਂਦਾ ਖਾਲੇ ਚੋਂ। ਲਓ ਬਈ ਮਿੱਤਰੋ, ਆਪਾਂ ਕੇਸੀ ਲਾਏ ਆ ਨਹਾ, ਕੇਸੀ ਨਹਾ ਕੇ ਤੇ ਮਿੱਟੀ 'ਚ ਛੱਡਿਆ ਪਿਆ ਪਾਣੀ, ਮੋਟਰ ਦਾ ਪਾਣੀ ਥੋੜਾ ਤੜਕੇ ਦੇ ਛੱਡਿਆ ਪਿਆ। ਤੇ ਹੁਣ ਬੋਹੜ ਇਹਦੇ 'ਚ ਮਾੜਾ ਜਿਹਾ ਕਰਨ ਲੱਗਿਆ ਛੂੰ ਛਾਪਾ, ਪਤਾ ਨਹੀਂ ਕਿੱਧਰੋਂ ਆਇਆ, ਕਿੱਧਰੋਂ ਆਇਆ। ਲਓ ਜੀ ਬਾਈ ਜੀ, ਆਪਾਂ ਚੱਲੇ ਆਂ ਮੱਲਣ ਤੇ ਉਹ ਬਾਈ ਜੱਸੇ ਕੇ ਉਹ ਟਰੈਕਟਰ ਤੇ ਆ।
ਤੇ ਉਹ ਵਾਹਣ 'ਚ ਮਿੱਟੀ ਪਾਉਂਦੇ ਆ ਬਾਈ। ਤੇ ਆਪਾਂ ਚੱਲੇ ਆਂ ਮੱਲਣ। ਇੱਕ ਤਾਂ ਦਵਾਈ ਜਿਹੀ ਫੜ ਕੇ ਲਿਆਉਣੀ ਹੈ, ਟੈਰਾਮਾਈਸਿਨ ਦੇ ਕੈਪਸੂਲ। ਲਓ ਬਈ ਮਿੱਤਰੋ, ਇੱਕ ਤਾਂ ਝਾਲਰ ਵਾਲੇ ਕਬੂਤਰ ਦੇ ਰੰਗ ਲਾਉਣਾ, ਇੱਕ ਉਹ ਬਗਲ ਵਾਲੀ ਕਬੂਤਰੀ ਦੇ ਰੰਗ ਲਾਉਣਾ, ਇਹਨਾਂ ਦੇ ਰੰਗ ਲਾ ਦਈਏ। ਲਓ ਬਈ ਮਿੱਤਰੋ, ਲੱਗੇ ਆ ਰੰਗ ਲਾਉਣ। ਇਹ ਕਬੂਤਰ ਸ਼ਾਇਦ ਸਰਾਏ ਨਾਗਾ ਬਾਜੀ ਛੱਡਾਂਗੇ, ਫੜ ਲਾ। ਤੇ ਇਹਨਾਂ ਦੇ ਰੰਗ ਥੋੜ੍ਹਾ ਜਿਹਾ ਪੁਰਾਣਾ ਹੋ ਗਿਆ ਸੀ ਫਿੱਕਾ, ਇਹ ਰੰਗ ਲਾਉਣ ਲੱਗੇ ਆ। ਇਹਦੀ ਬਗਲ ਝਾਲਰ ਤੇ ਸੀਗਾ ਆਪਣਾ ਹਰਾ ਪੂੰਝਾ। ਕੱਪੜਾ ਕਿੱਥੇ ਆ?
ਕੱਪੜਾ ਉਹ ਪਿਆ।
ਰੋਕੀ ਪਤਾ ਨਹੀਂ।
ਇਹਦੇ ਪਹਿਲਾਂ ਬਾਜੀ ਛੱਡ ਗਏ ਹਨਾ।
ਪੂੰਝਾ ਰਹਿ ਗਿਆ।
ਲਓ ਜੀ ਉਸਤਾਦ।
ਥੱਲੀ ਖੜਾ ਬਣਾ ਦੇ।
ਖੰਭ ਕਿੱਧਰ ਕੱਢਾਂ?
ਇੱਧਰ ਕੱਢ ਲਾ ਥੱਲੇ, ਐ ਚੱਕ ਕੇ ਲਾ ਦਿੰਨੇ ਆ। ਲਓ ਬਈ ਮਿੱਤਰੋ, ਕੱਲੀ ਰਹਿ ਗਈ ਬਗਲ ਵਾਲੀ। ਬਗਲ ਵਾਲੀ ਦਾ ਕਰਨਾ ਬਗਲ ਤੇ ਟੂਸਾ। ਬਗਲ ਉਹਦੀ ਪਹਿਲਾਂ ਹੀ ਗੁਲਾਬੀ ਸੀ, ਰੋਕ ਲਾ ਪੁੱਤ, ਛੱਡ ਦੇ। ਇਹ ਬੰਦ ਕਰ ਦੇ, ਫੋਟੋ ਖਿੱਚ ਉਹਦੀ।
ਉਹ ਮੇਰੇ ਹਿਸਾਬ ਨਾਲ ਹਟ ਗਿਆ ਰੇ ਸਕੂਲੋਂ।
ਇਹ ਖੜ ਜਾ, ਕੱਟ ਦੇ। ਲਓ ਬਈ ਮਿੱਤਰੋ, ਇੱਕ ਤਾਂ ਕਬੂਤਰ ਦੀ ਧੌਣ ਹੀ ਲਬੇੜ ਲਈ ਸਾਲੇ ਨੇ ਇਹਨੇ। ਚੱਲ ਕੋਈ ਨਹੀਂ, ਡਰਿਲ ਨਹੀਂ ਮਾਰੀ, ਡਰਿਲ ਮਾਰੀ ਹੁੰਦੀ ਤਾਂ ਫਿਰ ਤਾਂ ਹੀ ਲਬੇੜਦੇ ਸੀ। ਤੇ ਇੱਧਰ ਉਹ ਚੜ੍ਹ ਗਈ ਤਾਂ ਉਹਦਾ ਬਗਲ ਟੂਸਾ ਕੀਤਾ ਪਿਆ। ਤੇ ਆ ਜਾਂਦੇ ਜੋਤ ਨੂੰ ਇੱਕ ਕਬੂਤਰੀ ਦੇ ਹੋਰ ਰੰਗ ਲਾਉਣਾ। ਮਿੱਤਰੋ, ਆਹ ਪਏ ਬਦਾਮ, ਉਹ ਬੋਹੜ ਨੂੰ ਲਾਇਆ ਕੱਢਣ। ਮੈਂ ਕਿਹਾ ਬਦਾਮ ਕਢਾ ਸਾਡੇ ਨਾਲ ਯਾਰ। ਜੋਤ ਉਹ ਫਿਰਦਾ ਆ ਬਦਾਮ ਬਦੂਮ ਕੱਢਣ, ਬਦਾਮ ਲੱਗੇ ਪਏ ਕੱਢਣ, ਕਿਉਂਕਿ ਭਿਉਣੇ ਆ, ਭੁੱਲ ਚੱਲੇ ਸੀਗੇ। ਅੱਗੇ ਤਾਂ ਥੋੜ੍ਹਾ ਜਿਹਾ ਟਾਈਮ ਪਹਿਲਾਂ ਮੰਮੀ ਕੱਢ ਦਿੰਦੀ ਹੁੰਦੀ, ਅੱਜ ਮੰਮੀ ਦਾ ਵੀ ਟਾਈਮ ਨਹੀਂ ਲੱਗਿਆ ਤੇ ਫਿਰ ਅੱਜ ਅਸੀਂ ਲੱਗੇ ਆਂ ਕੱਢਣ। ਤੇ ਬੋਹੜ ਮਿੱਟੀ ਮੁੱਟੀ ਬਣਾ ਕੇ ਤੇ ਛੱਤਾਂ ਤੇ ਲਾਉਣੀ ਆ, ਖੁੱਡਿਆਂ ਤੇ ਫੇਰਨੀ ਆ। ਲਓ ਜੀ ਬਾਈ ਜੀ, ਬਦਾਮ ਦਿੱਤੇ ਆਪਾਂ ਭਿਉਂ। ਤੇ ਚਲੋ ਠੀਕ ਆ ਬਾਈ ਜੀ, ਆਪਾਂ ਹੁਣ ਕਰਨ ਲੱਗੇ ਆਂ ਵਲੌਗ ਦੀ ਸਮਾਪਤੀ ਤੇ ਮਿਲਦੇ ਹਾਂ ਤੁਹਾਨੂੰ ਅਗਲੇ ਵਲੌਗ 'ਚ। ਮੇਰਾ ਵੀਰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਤੇ ਹੁਣ ਇਸ ਤੋਂ ਬਾਅਦ ਬਾਈ ਜੀ ਆਹ ਕਬੂਤਰ ਉਡਾਉਣੇ ਆ, ਇਹਨਾਂ ਤੋਂ ਬਾਅਦ ਤਿੰਨ ਕਬੂਤਰੀਆਂ ਕੱਢਾਂਗੇ, ਤਿੰਨ ਕੱਢਾਂਗੇ ਕਬੂਤਰ। ਤੇ ਅੱਜ ਇਹਨਾਂ ਦਾ ਦਾਣਾ ਪਾਣੀ ਬਾਹਰ ਕੱਢਣ, ਦਾਣੇ ਬਾਹਰ ਕੱਢਣ ਵਾਲੇ ਪਏ, ਕਿਉਂਕਿ ਅੱਜ ਅਸੀਂ ਹੋਰ ਕੰਮ 'ਚ ਹੀ ਉਲਝ ਗਏ ਸੀ। ਤੇ ਚਲੋ ਠੀਕ ਆ ਬਾਈ ਜੀ, ਮੇਰਾ ਵੀਰ ਵਲੌਗ ਨੂੰ ਸਪੋਰਟ ਕਰਿਆ ਕਰੋ। ਭੁੱਲ ਚੁੱਕ ਦੀ ਖਿਮਾ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਬੋਹੜ ਆ ਫਿਰਦਾ ਤੰਗਲੀਆਂ 'ਚ।